ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵਿਆਦਮ ਜੀ ਆਈਪੀਐਸ ਮਾਨਯੋਗ ਡੀਆਈਜੀ ਸਤਿੰਦਰ ਸਿੰਘ ਜੀ ਆਈਪੀਐਸ ਮਾਨਯੋਗ ਐਸਐਸਪੀ সোহেল ਕਾਸਿਮ ਮੀਰ ਜੀ ਚਿਹਰੇ ਨਿਗਰਾਨੀ ਜਿਹੜਾ ਪਟਾਲਾ ਪੁਲਿਸ ਹੈ ਉਹਨੂੰ ਅੱਜ ਇੱਕ ਵੱਡੀ ਉਪਲਬਧੀ ਮਿਲੀ ਹੈ ਜਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਗੈਂਗਸਟਰਵਾਦ ਹੈ ਉਹਦੇ ਖਿਲਾਫ ਇੱਕ ਵੱਡੀ ਉਪਲਬਧੀ ਹੋਈ ਹੈ ਜਦੇ ਵਿੱਚ ਪੰਜ ਜਿਹੜੇ ਗੈਂਗਸਟਰ ਬਲੀਕ 테ਰਰਿਸਟ ਜਿਹੜੇ ਨੇ ਉਹਨਾਂ ਦੇ ਖਿਲਾਫ ਰੈੱਡ ਕਾਰਡਰ ਨੋਟਿਸ ਹਾਸਲ ਕਰਨ ਵਿੱਚ ਬਟਾਲਾ ਪੁਲਿਸ ਕਾਮਯਾਬ ਹੋਈ ਹੈ ਮੈਂ ਦੱਸਣਾ ਚਾਹੁੰਦਾ ਕਿ ਇਹ ਰੈੱਡ ਕਾਰਡਰ ਨੋਟਿਸ ਇੰਟਰਨੈਸ਼ਨਲ ਨੋਟਿਸ ਨੇ ਜਿਹੜੇ ਡਰੈਡਡ ਗੈਂਗਸਟਰ ਜਾਂ ਕ੍ਰਾਈਮਨਲਸ ਹੁੰਦੇ ਨੇ ਉਹਨਾਂ ਦੇ ਖਿਲਾਫ ਇਹ ਨੋਟਿਸ ਜਾਰੀ ਕਰਾਇਆ ਗਿਆ ਜਿਹਦੇ ਤਹਿਤ ਇਹ ਅ ਦੁਨੀਆ ਦੇ ਜਿਹੜੇ ਵੀ ਕੋਨਿਆਂ ਵਿੱਚ ਬੈਠੇ ਹੋਏ ਨੇ ਇਹ ਜਿਹੜੀਆਂ ਸਾਡੀਆਂ ਇੰਟਰਨੈਸ਼ਨਲ ਪੁਲਿਸ ਏਜੰਸੀਜ਼ ਨੇ ਉਹਨਾਂ ਤੱਕ ਪਹੁੰਚਾਇਆ ਜਾਂਦਾ ਤੇ ਜਿੱਥੇ ਵੀ ਇਹ ਹੁਣ ਲੋਕੇਟ ਹੋਣਗੇ ਉੱਥੇ ਹੀ ਇਹਨਾਂ ਨੂੰ ਡੀਟੇਨ ਕੀਤਾ ਜਾਏਗਾ ਤੇ ਪੰਜਾਬ ਪੁਲਿਸ ਤੇ ਬਟਾਲਾ ਪੁਲਿਸ ਨੂੰ ਉਹਦੇ ਸੰਬੰਧੀ ਜਾਣਕਾਰੀ ਦਿੱਤੀ ਜਾਏਗੀ ਇਹਦੇ ਵਿੱਚ ਅ ਰੀਸੈਂਟਲੀ ਤੋਂ ਹਮ ਦੱਸਣਾ ਚਾਹੁੰਦੇ ਆ ਕਿ ਬਟਾਲਾ ਪੁਲਿਸ ਬਟਾਲਾ ਜ਼ਿਲ੍ਹਾ ਅੰਮ੍ਰਿਤਸਰ ਜ਼ਿਲ੍ਹਾ ਗੁਰਦਾਸਪੁਰ ਬਾਰਡਰ ਬੈਲਟ ਦੇ ਜਿਹੜੇ ਜ਼ਿਲ੍ਹੇ ਨੇ ਉਹਦੇ ਵਿੱਚ ਕਾਫੀ ਗੈਰ ਕਾਨੂੰਨੀ ਕਾਰਵਾਈਆਂ ਹੋਈਆਂ ਜਿਦਾਂ ਕਿ ਫਰੋਤੀਆਂ ਦੇ ਇਨਸੀਡੈਂਟਸ ਹੋਏ ਫਾਇਰਿੰਗ ਇਨਸੀਡੈਂਟਸ ਹੋਏ ਗ੍ਰੇਨੇਡ ਅਟੈਕਸ ਹੋਏ ਸੋ ਉਹਦੇ ਵਿੱਚ ਬਟਾਲਾ ਪੁਲਿਸ ਮੋਸਟਲੀ ਸਾਰੇ ਕੇਸਸ ਵਿੱਚ ਹੀ ਜਿਹੜੇ ਗਰਾਊਂਡ ਦੇ ਉੱਤੇ ਜਿਹੜੇ ਉਹਦੇ ਐਗਜ਼ੀਕਿਊਟਰ ਸੀਗੇ ਜਿਨ੍ਹਾਂ ਨੇ ਇਹ ਕਾਰਵਾਈਆਂ ਨੂੰ ਅਮਲ ਵਿੱਚ ਲਿਆਂਦਾ ਸੀ ਉਹਨਾਂ ਨੂੰ ਫੜਨ ਵਿੱਚ ਅਸੀਂ ਕਾਮਯਾਬ ਹੋ ਗਏ ਸੀਗੇ ਬਟ ਇਹਦੇ ਮੇਨ ਜਿਹੜੇ ਕਲਪਰੇਟ ਸੀਗੇ ਜਿਹੜੇ ਬਾਹਰਲੀ ਕੰਟਰੀਜ਼ ਵਿੱਚ ਬੈਠੇ ਹੋਏ ਇਹ ਸਾਰੀ ਗਤੀਵਿਧੀਆਂ ਨੂੰ ਅੰਜਾਮ ਦੇ ਰਹੇ ਸੀਗੇ ਉਹਨਾਂ ਦੇ ਖਿਲਾਫ ਕਾਰਵਾਈ ਪੈਂਡਿੰਗ ਸੀ ਜੀ ਸੋ ਉਹਨਾਂ ਦੇ ਖਿਲਾਫ ਅੱਜ ਬਟਾਲਾ ਪੁਲਿਸ ਨੇ ਇਹ ਰੈਡ ਕਾਰਨਰ ਨੋਟਿਸ ਜਿਹੜੇ ਜਾਰੀ ਕਰਵਾ ਕੇ ਉਹਨਾਂ ਦੇ ਦੇ ਉੱਤੇ ਜਿਹੜੀ ਇੱਕ ਕਾਨੂੰਨੀ ਕਾਰਵਾਈ ਹੈ ਉਹਦੇ ਇੱਕ ਵੱਡੀ ਜਿਹੜੀ ਉਪਲਬਧੀ ਅੱਜ ਸਾਨੂੰ ਮਿਲੀ ਹੈ ਮੈਂ ਰਸਤਾ ਚਾਵਾਂਗਾ ਕਿ ਇਹ ਜਿਹੜੇ ਪੰਜ ਦੋਸ਼ੀ ਨੇ ਉਹਨਾਂ ਦੇ ਵਿੱਚ ਸਭ ਤੋਂ ਮੇਨ ਹਰਪ੍ਰੀਤ ਸਿੰਘ ਹੈਪੀ ਪਸ਼ੀਆਂ ਜਿਹਦੇ ਖਿਲਾਫ ਕੁੱਲ 25 ਮੁਕਦਮੇ ਦਰਜ ਨੇ ਪਵਿੱਤਰ ਸਿੰਘ ਉਰਫ ਪਵਿੱਤਰ ਚੋੜਾ ਇਹਦੇ ਖਿਲਾਫ 11 ਮੁਕਦਮੇ ਦਰਜ ਨੇ ਹੁਸਨਦੀਪ ਸਿੰਘ ਉਰਫ ਹੁਸਨਾ 9 ਮੁਕਦਮੇ ਦਰਜ ਨੇ ਸ਼ਮਸ਼ੀਰ ਸਿੰਘ ਉਰਫ ਹਨੀ ਇਹਦੇ ਖਿਲਾਫ 5 ਮੁਕਦਮੇ ਦਰਜ ਨੇ ਤੇ ਹਰੀ ਸਿੰਘ ਉਰਫ ਹੈਰੀ ਨੇਜਰ ਇਹਦੇ ਖਿਲਾਫ 3 ਮੁਕਦਮੇ ਦਰਜ ਨੇ ਸੋ ਇਹ 5 ਜਿਹੜੇ ਕ੍ਰਿਮੀਨਲਸ ਨੇ ਇਹਨਾਂ ਦੇ ਖਿਲਾਫ ਰੈਡ ਕਾਰਨਰ ਨੋਟਿਸ ਜਾਰੀ ਹੋ ਚੁੱਕੇ ਨੇ ਇੰਟਰਪੋਲ ਦੁਆਰਾ ਇਹ ਜਿਹੜਾ ਪ੍ਰੋਸੈਸ ਹੈ ਇਹ ਬੜਾ ਹੀ ਇੱਕ ਟੀਡੀਐਸ ਪ੍ਰੋਸੈਸ ਹੁੰਦਾ ਜਿਦੇ ਵਿੱਚ ਡਿਸਟ੍ਰਿਕਟ ਪੁਲਿਸ ਸਟੇਟ ਹੈਡਕ quarters ਫਿਰ IB NIA CBI ਜਿਹੜੀਆਂ ਡਿਫਰੈਂਟ ਏਜੰਸੀਜ਼ ਲਾਅ ਐਨਫੋਰਸਮੈਂਟ ਏਜੰਸੀਜ਼ ਨੇ ਇਹ ਇੰਟਰਨੈਸ਼ਨਲ ਏਜੰਸੀਜ਼ ਜਿਹੜੀਆਂ ਇੰਟਰਪੋਲ ਹੈ ਉਹਦੇ ਨਾਲ ਟਾਈ ਅਪ ਕਰਕੇ ਬੜੀ ਹੀ ਇਹਨੂੰ ਜਿਹੜੀ ਇੱਕ ਸਹੀ ਟੈਕਨੀਕਲ ਤਰੀਕੇ ਦੇ ਨਾਲ ਅਸੀਂ ਇਹ ਜਿਹੜੇ ਰੈੱਡ ਕਾਰਡਰ ਨੋਟਿਸ ਨੇ ਉਹਨੂੰ ਹਾਸਲ ਕਰਨ ਵਿੱਚ ਕਾਮਯਾਬ ਹੋਏਗੇ ਹੋਏ ਆ ਤੇ ਨਾਲ ਦੀ ਨਾਲ ਦੱਸਣਾ ਚਾਹਾਂਗਾ ਕਿ ਇਸ ਤੋਂ ਇਲਾਵਾ ਪੰਜ ਹੋਰ ਦੋਸ਼ੀ ਨੇ ਜਿਨ੍ਹਾਂ ਦੇ ਖਿਲਾਫ ਜਿਹੜੇ ਰੈੱਡ ਕਾਰਡਰ ਨੋਟਿਸ ਨੇ ਉਹਨਾਂ ਨੂੰ ਅਸੀਂ ਜਾਰੀ ਕਰਾਉਣ ਦੇ ਵਿੱਚ ਸਾਡੇ ਪਾਈਪਲਾਈਨ ਦੇ ਵਿੱਚ ਹੈਗੇ ਨੇ ਤੇ ਉਹਨਾਂ ਦੇ ਖਿਲਾਫ ਵੀ ਜਲਦੀ ਜਲਦ ਤੋਂ ਜਲਦ ਹੀ ਜਿਹੜੇ ਰੈੱਡ ਕਾਰਡਰ ਨੋਟਿਸ ਨੇ ਉਹ ਜਾਰੀ ਕਰਵਾਏ ਜਾਣਗੇ ਧੰਨਵਾਦ ਸਰ ਉਹਨਾਂ ਦਾ ਨਾਮ ਸ਼ੇਅਰ ਕਰਨਾ ਚਾਹੋ ਕਿੰਨੇ ਪਾਸੇ ਜਿਹੜੇ ਹੈਗੇ ਜਿਨ੍ਹਾਂ ਦੇ ਕਰਵਾਣੇ ਨੇ ਹਜੇ ਜੀ ਜਿਨ੍ਹਾਂ ਦੇ ਕਰਵਾਣੇ ਨੇ ਉਹ ਜਦੋਂ ਹੋ ਜਾਣਗੇ ਅਸੀਂ ਉਸ ਤੋਂ ਬਾਅਦ ਤੁਹਾਨੂੰ ਡਿਟੇਲ ਦੱਸਾਂਗੇ ਕਿਉਂਕਿ ਇਹ ਜਿਨ੍ਹਾਂ ਦੇ ਹੋ ਗਏ ਨੇ ਇਹ ਪਬਲਿਕ ਹੋ ਚੁੱਕੇ ਨੇ ਜਿਨ੍ਹਾਂ ਦੇ ਕਰਵਾ ਰਹੇ ਨੇ ਉਹ ਪਾਈਪਲਾਈਨ 'ਚ ਹੈ ਜਲਦ ਤੋਂ ਜਲਦ ਅਸੀਂ ਉਹਨਾਂ ਦੇ ਵੀ ਕਰਵਾ ਕੇ ਤੁਹਾਨੂੰ ਸ਼ੇਅਰ ਕਰਾਂਗੇ ਪਸ਼ੀਆ ਤਾਂ ਪਹਿਲਾਂ ਨਹੀਂ ਸਭ ਪਸ਼ੀਆ ਤਾਂ ਪਹਿਲਾਂ ਨਹੀਂ ਤਾਬੂ ਹੋ ਚੁੱਕਾ ਪਸ਼ੀਆ ਜਿਹੜਾ ਜੀ ਉਹ ਡਿਟੇਨ ਕੀਤਾ ਹੋਇਆ ਜੋ ਇਨਫੋਰਮੇਸ਼ਨ ਮਿਲੀ ਸੀ FBI ਨੇ ਜਿਹੜੀ ਇਨਫੋਰਮੇਸ਼ਨ ਸ਼ੇਅਰ ਕੀਤੀ ਸੀਗੀ ਉਹਨਾਂ ਨੇ ਡਿਟੇਨ ਕੀਤਾ ਹੋਇਆ ਹੈ ਲੇਕਿਨ ਉਸ ਤੋਂ ਬਾਅਦ ਕਿਉਂਕਿ ਉਹ ਵੀ ਸਾਡੇ ਪ੍ਰੋਸੈਸ ਵਿੱਚ ਹੀ ਸੀਗਾ ਉਸ ਟਾਈਮ ਦੇ ਉੱਤੇ ਆਰਸੀਐਨ ਦੇ ਪ੍ਰੋਸੈਸ ਵਿੱਚ ਹੀ ਸੀਗਾ ਸੋ ਹੁਣ ਉਹਨੂੰ ਨੈਕਸਟ ਜਿਹੜੀ ਜਦੋਂ ਡਿਟੇਲ ਹੋ ਜਾਂਦੇ ਨੇ ਕਿਹੜੀ ਕੰਟਰੀ ਵਿੱਚ ਡਿਟੇਲ ਹੁੰਦੇ ਨੇ ਉਸ ਤੋਂ ਬਾਅਦ ਉਸ ਕੰਟਰੀ ਦੇ ਨਾਲ ਜਿਹੜੀਆਂ ਸਾਡੀ ਇੰਟਰਨੈਸ਼ਨਲ ਟ੍ਰੀਟੀਜ਼ ਕੀ ਨੇ ਇੰਡੀਆ ਦੀਆਂ ਉਹਨਾਂ ਉਸ ਦੇਸ਼ ਦੇ ਨਾਲ ਐਕਸਟ੍ਰੈਡਿਸ਼ਨ ਦੀਆਂ ਕੀ ਟ੍ਰੀਟੀਜ਼ ਨੇ ਉਹਦੇ ਡਿਪੈਂਡ ਕਰਦਾ ਸੋ ਹੁਣ ਉਹਦੀ ਵੀ ਅਗਲੀ ਕਾਰਵਾਈ ਜਿਹੜੀ ਹੈਗੀ ਸਟੇਟ ਪੁਲਿਸ ਵੱਲੋਂ ਕੀਤੀ ਜਾਏਗੀ ਸਰ ਇਹ ਜਿਹੜੀ ਕਾਰਵਾਈ ਹੈ ਇਹ ਕਿਹੜੇ ਕਿਹੜੇ ਸਟੇਟ ਚੀਜ਼ ਪੂਰੀ ਹੈ ਇੱਕ పార్ਟ ਆਫ ਦਿ ਪ੍ਰੋਸੈਸ ਹੈ ਹਰ ਚੀਜ਼ ਦਾ ਜਿੱਦਾਂ ਅਸੀਂ ਲੋਕਲ ਲੈਵਲ ਤੇ ਦੇਖਦੇ ਆਂ ਜਦੋਂ ਕੋਈ ਦੋਸ਼ੀ ਫੜਿਆ ਨਹੀਂ ਜਾਂਦਾ ਤੇ ਉਸ ਤੋਂ ਬਾਅਦ ਉਹਦੀ ਪੀਓ ਪ੍ਰोसीडिंग स्टार्ट ਕੀਤੀ ਜਾਂਦੀ ਹੈ ਇਹ ਇਹੋ ਜਿਹੇ ਦੋਸ਼ੀ ਨੇ ਜਿਹੜੇ ਬਾਹਰਲੇ ਦੇਸ਼ ਵਿੱਚ ਬੈਠੇ ਹੋਏ ਨੇ ਤੇ ਇਦਾਂ ਦੋਸ਼ੀਆਂ ਵਾਸਤੇ ਹੀ ਇੱਕ ਰੈੱਡ ਕਾਰਡਰ નોਟਿਸ ਹੁੰਦਾ ਇੱਕ ਬਲੂ ਕਾਰਡਰ નોਟਿਸ ਹੁੰਦਾ ਇਹ ਸੈਟ ਪ੍ਰੋਸੀਜਰਸ ਨੇ ਜਿਹੜੇ ਕਾਨੂੰਨ ਦੇ ਤਹਿਤ ਇਹਨਾਂ ਦੇ ਖਿਲਾਫ ਕੀਤੇ ਜਾ ਰਹੇ ਨੇ ਇਹ ਕਰਨ ਤੋਂ ਬਾਅਦ ਜਿਹੜੀ ਜਦੋਂ ਇਹ ਡੀਟੇਨ ਹੋ ਜਾਣਗੇ ਤੇ ਫਿਰ ਉਸ ਤੋਂ ਬਾਅਦ ਸੈਂਟਰਲ ਏਜੰਸੀਜ਼ ਦੀ ਮਦਦ ਲੈ ਕੇ ਇਹਨਾਂ ਨੂੰ ਜਿਹੜਾ ਮੁਖਤਾਰਾ ਵਿੱਚ ਲਿਆਉਣ ਦੇ ਲਈ ਇੱਥੇ ਜਿਹੜਾ ਇੰਡੀਆ ਦੇ ਵਿੱਚ ਲਿਆਉਣ ਦੇ ਲਈ ਅਗਲੀ ਕਾਰਵਾਈ ਕੀਤੀ ਜਾਏਗੀ ਕੋਈ ਇੰਪੋਰਟੈਂਟ ਤੇ ਇਸ ਤਰੀਕੇ ਨਾਲ ਨੇ ਕਿ ਤੁਸੀਂ ਰੀਸੈਂਟ ਵਾਰਦਾਤਾਂ ਦੇ ਵਿੱਚ ਦੇਖਿਆ ਹੀ ਹੈ ਕਿ ਇਹਨਾਂ ਦੇ ਕਿਤੇ ਨਾ ਕਿਤੇ ਜਦੋਂ ਇਹ ਵਾਰਦਾਤ ਹੁੰਦੀ ਹੈ ਉਸ ਤੋਂ ਬਾਅਦ ਇਹ ਆਪਣਾ ਜਿੰਮੇਵਾਰੀਆਂ ਲੈਂਦੇ ਨੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਇਹ ਜਿਹੜੀਆਂ ਫਰੋਤੀਆਂ ਨੇ ਤੇ ਉਹਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਇੰਟਰਨੈਸ਼ਨਲ ਨੰਬਰਸ ਤੋਂ ਕਾਲਸ ਆਉਂਦੀਆਂ ਨੇ ਸੋ ਜਦੋਂ ਹੁਣ ਇਹਨਾਂ ਦੇ ਖਿਲਾਫ ਰੈਡ ਕਾਰਡਰ ਨੋਟਿਸ ਜਾਰੀ ਹੋ ਚੁੱਕੇ ਨੇ ਇਹਦੇ ਨਾਲ ਜਿਹੜੀਆਂ ਸਾਡੀਆਂ ਇੰਟਰਨੈਸ਼ਨਲ ਪੁਲਿਸ ਏਜੰਸੀਜ਼ ਨੇ ਕਿਸੇ ਵੀ ਦੇਸ਼ ਦੀਆਂ ਇਹ ਇੰਟਰਪੋਲ ਦੇ ਨਾਲ ਉਹਨਾਂ ਦਾ ਕਨੈਕਸ਼ਨ ਹਰ ਇੱਕ ਦੇਸ਼ ਦੀ ਜਿਹੜੀ ਪੁਲਿਸ ਏਜੰਸੀ ਹੈ ਉਹਦੇ ਨਾਲ ਹੁੰਦਾ ਹੈ ਸੋ ਇਹ ਹਰ ਇੱਕ ਦੇਸ਼ ਦੇ ਵਿੱਚ ਹੁਣ ਇੱਕ ਸਾਹਮਣੇ ਵਾਂਟਡ ਨੇ ਸੋ ਜਿੱਥੇ ਵੀ ਇਹ ਲੋਕੇ ਲੋਕੇਟ ਹੋਣਗੇ ਉਸੇ ਟਾਈਮ ਇਹਨਾਂ ਨੂੰ ਡਿਟੇਨ ਕਰਨਗੇ ਤੇ ਸਾਡੀ ਪੰਜਾਬ ਪੁਲਿਸ ਨੂੰ ਤੇ ਡਿਸਟ੍ਰਿਕਟ ਪੁਲਿਸ ਨੂੰ ਉਹਦੇ ਬਾਰੇ ਜਾਣਕਾਰੀ ਦਿੱਤੀ ਜਾਏਗੀ ਫਰਦਰ ਕਾਰਵਾਈ ਉਸਦੇ ਉਸ ਤੋਂ ਬਾਅਦ ਅਮਲ ਵਿੱਚ ਲਿਆਂਦੀ ਜਾਏਗੀ ਵਿੱਤ ਚੌੜਾ ਦੱਸਣਾ ਚਾਹਾਂਗਾ ਹਰਪੀਤ ਉਰਫ ਹੈਪੀ ਪਸ਼ੀਆਂ ਜਿਹੜਾ ਹੈ ਇਹਦੇ ਖਿਲਾਫ ਅੰਮ੍ਰਿਤਸਰ ਬਟਾਲਾ ਗੁਰਦਾਸਪੁਰ ਤੇ ਹੋਰ ਜਿਹੜੇ ਡਿਸਟ੍ਰਿਕਟਸ ਨੇ ਉਹਨਾਂ ਦੇ ਵਿੱਚ ਵੀ ਇਹਨਾਂ ਦੇ ਖਿਲਾਫ 25 ਮੁਕਦਮੇ ਦਰਜ ਨੇ ਪਵਿੱਤਰ ਚੌੜਾ ਦੇ ਖਿਲਾਫ 11 ਮੁਕਦਮੇ ਦਰਜ ਨੇ ਸੋ ਡਿਫਰੈਂਟ ਡਿਫਰੈਂਟ ਡਿਸਟ੍ਰਿਕਟਸ ਵਿੱਚ ਇਹਨਾਂ ਦਾ ਕੰਪਲੀਟ ਕ੍ਰਿਮੀਨਲ ਰਿਕਾਰਡ ਹੈ ਜਿਹੜਾ ਇਹ ਭੇਜਿਆ ਜਾਂਦਾ ਤੇ ਹੁਸਨਦੀਪ ਦੇ ਖਿਲਾਫ 9 ਸ਼ਮਸ਼ੇਰ ਦੇ ਖਿਲਾਫ 5 ਹਰੀ ਸਿੰਘ ਦੇ ਖਿਲਾਫ ਤਿੰਨ ਮੁਕਦਮੇ ਨੇ ਸੋ ਸਾਰੀਆਂ ਡਿਟੇਲਸ ਜਿਹੜੀਆਂ ਨੇ ਸ਼ੇਅਰ ਕੀਤੀਆਂ ਜਾਂਦੀਆਂ ਨੇ ਸੋ ਕਾਫੀ ਇੱਕ ਟੀਡੀਅਸ ਪ੍ਰੋਸੈਸ ਹੁੰਦਾ ਜਿਹਦੇ ਤਹਿਤ ਇਹਨੂੰ ਪੂਰੀ ਸਕਰੂਟੀਨੀ ਕਰਕੇ ਕਿ ਇਹਨਾਂ ਦਾ ਜਿਹੜਾ ਰੋਲ ਹੈ ਉਹ ਆਇਡੈਂਟੀਫਾਈ ਕਰਕੇ ਫਿਰ ਇੰਟਰਪੋਲ ਦੁਆਰਾ ਇਹਨਾਂ ਦੇ ਖਿਲਾਫ ਰੈਡ ਕਾਰਡਰ ਨੋਟਿਸ ਜਾਰੀ ਕੀਤਾ ਜਾਂਦਾ ਹੈ ਥੈਂਕ ਯੂ